ਮੈਂ ਅਭੀ ਰਾਜਪੂਤ, ਸੇਵਾ ਦਾ ਹਲਕਾ ਕਪੂਰਥਲਾ। ਦੇਖੋ, ਮੈਂ ਲੰਬੇ ਸਮੇਂ ਤੋਂ ਸਿਵਲ ਹਸਪੀਟਲ ਦੇ ਵਿੱਚ ਜੋ ਜੋ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ, ਉਹਦੇ ਲਈ ਸੰਘਰਸ਼ ਕਰ ਰਿਹਾ ਵਾਂ, ਕਿਉਂਕਿ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਅਤੇ ਹਲਕੇ ਦਾ ਇੱਕ ਨੁਮਾਇੰਦਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਵਾ ਕਿ ਮੈਂ ਆਮ ਜਿਹੜੇ ਸਧਾਰਨ ਲੋਕ ਆ ਸਾਡੇ ਕਪੂਰਥਲੇ ਦੇ, ਉਹਨਾਂ ਨੂੰ ਜਿਹੜੀਆਂ ਵਾ ਸਿਹਤ ਸਹੂਲਤਾਂ ਜਿਹੜੀਆਂ ਵਾ ਸਰਕਾਰੀ ਹੋਸਪਿਟਲ 'ਚ ਵਧੀਆ ਮਿਲ ਪਾਉਣ। ਸੋ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਹੈ ਲੰਬੇ ਸਮੇਂ ਤੋਂ, ਵੱਖ-ਵੱਖ ਸਮੇਂ 'ਤੇ ਮੰਗ ਪੱਤਰ ਦਿੱਤੇ ਵੱਖ-ਵੱਖ ਸਿਵਲ ਸਰਜਨ ਸਾਹਿਬ ਨੂੰ। ਅੱਜ ਵੀ ਮੈਂ ਮਿਲਿਆ ਵਾਂ, ਕਿਉਂਕਿ ਅਸੀਂ ਤਾਂ ਇੱਕ ਆਪਣੀ ਆਵਾਜ਼ ਬੁਲੰਦ ਕਰਨ ਦਾ ਸਾਡੇ ਕੋਲ ਇਹੀ ਇੱਕ ਤਰੀਕਾ ਵਾ। ਅੱਜ ਮੈਂ ਜਿਹੜਾ ਉਹਨਾਂ ਨੂੰ ਕਿਹਾ ਵਾ ਕਿ ਸਿਵਲ ਹਸਪੀਟਲ ਦੇ ਸਭ ਤੋਂ ਪਹਿਲੇ ਜਿਹੜਾ ਕੰਮ ਆ, ਉਹ ਜਿਹੜਾ ਵਾ ਡਾਕਟਰ ਜਿਹੜੇ ਆ ਉਹਨਾਂ ਦੀ ਅਵੇਲੇਬਿਲਟੀ ਨਹੀਂ ਆ। ਡਾਕਟਰ ਜਿਹੜੇ ਵਿਚਾਰੇ ਕੋਈ ਛੁੱਟੀ ਚੱਲ ਜਾਂਦੇ ਆ, ਉਸ ਤੋਂ ਬਾਅਦ ਲੋਕਾਂ ਨੂੰ ਹਰਾਸਮੈਂਟ ਹੁੰਦੀ ਆ। ਉਸ ਤੋਂ ਬਾਅਦ ਹੁੰਦਾ ਡਾਕਟਰ ਕੋਈ ਡਿਊਟੀ ਤੇ ਨਹੀਂ ਲੱਗਦਾ, ਕਿਉਂਕਿ ਡਾਕਟਰ ਅਵੇਲੇਬਲ ਹੀ ਹੁੰਦੇ ਆ। ਇੱਕ ਜਿਹੜਾ ਡਾਕਟਰ ਮਾਹਿਰ ਆ ਜੇਸੀ ਦੇ ਵਿੱਚ, ਦੂਜਾ ਡਾਕਟਰ ਅਵੇਲੇਬਲ ਨਹੀਂ ਹੁੰਦਾ। ਉਹਦੇ ਨਾਲ ਲੋਕਾਂ ਨੂੰ ਹਰਾਸਮੈਂਟ ਹੁੰਦੀ ਆ, ਲੋਕ ਵਿਚਾਰੇ ਸਵੇਰ ਤੋਂ ਲੈ ਕੇ ਰਾਤ ਤੱਕ ਖੱਜਲ ਹੁੰਦੇ ਆ। ਉਸ ਤੋਂ ਇਲਾਵਾ ਆਪਾਂ ਵੀ ਜਾਣਦੇ ਹਾਂ, ਤਕਰੀਬਨ ਤਕਰੀਬਨ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਇੱਥੇ ਇੱਕ ਪ੍ਰਵਾਸੀ ਵੀਰ ਜਿਹੜਾ ਹੈਗਾ, ਆਕਸੀਜਨ ਦੀ ਕਮੀ ਦੇ ਕਰਕੇ ਉਹਦੀ ਡੈਥ ਹੋ ਗਈ। ਉਹ ਮੀਡੀਆ ਨੇ ਵੀ ਬੜੀ ਜਿਹੜੀ ਆ ਉਹ 'ਚ ਆਪਣੀ ਭੂਮਿਕਾ ਨਿਭਾਈ, ਮੀਡੀਆ ਨੇ ਵੀ ਆਵਾਜ਼ ਬੁਲੰਦ ਕੀਤੀ। ਪਰ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਕਿ ਜੇ ਆਕਸੀਜਨ ਅੱਜ ਸਿਵਲ ਹਸਪੀਟਲ ਜਿਹੜਾ ਜ਼ਿਲ੍ਹੇ ਦਾ ਮੇਨ ਹਸਪੀਟਲ ਆ, ਉੱਥੇ ਅਵੇਲੇਬਲ ਨਹੀਂ ਹੈਗੀ, ਤੇ ਲੋਕ ਇਹਦੇ ਨਾਲ ਕਿੱਦਾਂ ਜਿਹੜੇ ਆ ਸੇਫ ਆਪਣੇ ਆਪ ਨੂੰ ਸਿਵਲ ਹਸਪੀਟਲ 'ਚ ਆ ਕੇ ਮਹਿਸੂਸ ਕਰਨਗੇ? ਫਿਰ ਸਭ ਤੋਂ ਵੱਡੀ ਗੱਲ, ਬੀਤੇ ਦਿਨੀ ਜਿਹੜੇ ਆ ਸਿਹਤ ਮੰਤਰੀ ਜਿਹੜੇ ਡੀ ਸਾਹਿਬ ਦੇ ਸਿਵਲ ਸਰਜਨ ਸਾਹਿਬ ਦੀ ਮੀਟਿੰਗ ਲੈ ਗਏ ਆ, ਉਹਨਾਂ ਦੇ ਵੱਲੋਂ ਆ ਕੇ ਇੱਕ ਵੀ ਵਾਰੀ ਸਿਵਲ ਹਸਪੀਟਲ ਕਪੂਰਥਲਾ ਦੌਰਾ ਨਹੀਂ ਕੀਤਾ ਗਿਆ, ਇੱਥੇ ਦੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਨਹੀਂ ਦੇਖੀਆਂ ਗਈਆਂ। ਕਿਉਂਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਉਦੋਂ ਹੀ ਕਿਸੇ ਚੀਜ਼ ਬਾਰੇ ਜਾਣੂ ਹੋਵਾਂਗੇ ਜਦੋਂ ਅਸੀਂ ਉਸ ਚੀਜ਼ ਦੀ ਜਗ੍ਹਾ ਜਾ ਕੇ ਮੌਕੇ 'ਤੇ ਦੇਖਾਂਗੇ। ਸਿਵਲ ਹਸਪੀਟਲ 'ਚ ਜੋ ਤੰਗੀਆਂ ਵਾ, ਉਹਦੇ ਮੌਕੇ 'ਤੇ ਆ ਕੇ ਪਤਾ ਲੱਗੇਗਾ ਨਾ। ਮੰਨ ਲਓ ਡੀ ਸੀ ਆਫਿਸ 'ਚ ਕੋਈ ਆਇਆ ਜਾਂ ਉਹਨੇ ਆ ਕੇ ਉੱਥੇ ਮੀਟਿੰਗ ਕੀਤੀ, ਉਹਦੇ ਨਾਲ ਸਿਵਲ ਹਸਪੀਟਲ ਦੇ ਲੋਕਾਂ ਨੂੰ ਕਿੱਦਾਂ ਸੰਤੁਸ਼ਟੀ ਮਿਲੂਗੀ? ਸੋ ਡਾਕਟਰ ਬਲਵੀਰ ਸਿੰਘ ਨੂੰ ਚਾਹੀਦਾ ਸੀ ਸਿਵਲ ਹਸਪੀਟਲ 'ਚ ਆ ਕੇ ਜਿਹੜੀ ਆਪਣੀ ਆ ਲੋਕਾਂ ਦੀ ਜਿਹੜੀ ਦੁੱਖ ਤਕਲੀਫ ਦੇ ਦੇ, ਨਾ ਕਿ ਸਿਰਫ ਉੱਥੋਂ ਚੱਲ ਜਾਂਦੇ। ਇਹ ਗੱਲ ਸੀ। ਉਸ ਤੋਂ ਇਲਾਵਾ ਫਿਰ ਮੈਂ ਇੱਕ ਗੱਲ ਕਹੀ ਸੀ ਕਿ ਮੁੰਡਾ ਇੱਕ ਵਾਰ ਡੀ ਐਮ ਐਲ ਟੀ, ਉਹਦੇ ਵੱਲੋਂ ਲੰਬੇ ਸਮੇਂ ਤੋਂ, ਉਹਦਾ ਨਾਮ ਆ ਸ਼ੁਭਮ, ਉਹ D M M L T ਜਿਹੜਾ ਵਾ ਉਹ ਕੰਮ ਕਰ ਰਿਹਾ ਲੰਬੇ ਸਮੇਂ ਤੋਂ। ਉਹਦੀ ਜੁਆਇਨਿੰਗ ਜਿਹੜੀ ਕਰਵਾ ਦਿੱਤੀ ਗਈ ਆ ਮਈ ਦੋ ਹਜ਼ਾਰ ਤੇਈ 'ਚ, ਉਹਦਾ ਫਿਫਥ ਸਮੈਸਟਰ ਕੰਪਲੀਟ ਹੋਇਆ, ਜੁਆਇਨਿੰਗ ਉਹਦੀ ਸੱਤ ਜੂਨ ਦੋ ਹਜ਼ਾਰ ਤੇਈ ਨੂੰ ਹੋ ਗਈ। ਇੱਕ ਬੰਦਾ ਜੇ ਕੋਈ ਛੇ ਮਹੀਨੇ ਐਕਸਪੀਰੀਅੰਸ ਵੀ ਨਹੀਂ ਸੀਗਾ, ਉਹਦੀ ਜੁਆਇਨਿੰਗ ਉਹ ਤੋਂ ਪਹਿਲਾਂ ਕਰਵਾ ਦਿੱਤੀ ਗਈ। ਮੈਂ ਮੰਗ ਪੱਤਰ ਵੀ ਦਿੱਤਾ, ਪਰ ਉਹ ਅੱਜ ਵੀ ਜਿਹੜਾ ਸ਼ੁਭਮ ਲੜਕਾ ਉਹ ਕੰਮ ਕਰ ਰਿਹਾ, ਉੱਤੇ ਕੋਈ ਕਾਰਵਾਈ ਨਹੀਂ ਹੋਈ। ਇਹਦਾ ਮਤਲਬ ਜਿਹੜੇ ਪੁਰਾਣੇ ਬੰਦੇ ਆ, ਜਿਹੜੇ ਵਿਚਾਰੇ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਨੌਕਰੀ ਨਾ ਮਿਲੇ ਅਤੇ ਕੋਈ ਸਿਫਾਰਸ਼ ਲੜਾ ਕੇ ਪਹਿਲਾਂ ਹੀ ਜਿਹੜਾ ਆਪਣੇ ਆ ਸਰਟੀਫਿਕੇਟ ਜਿਹੜੇ ਆ ਬਣਵਾ ਕੇ ਪਹਿਲੋਂ ਜੁਆਇਨਿੰਗ ਕਰਾ ਜਾਵੇ, ਇਹਦੇ ਲਈ ਜਿਹੜੀ ਆ ਕਾਰਵਾਈ ਦੀ ਮੰਗ ਕੀਤੀ। ਸਭ ਤੋਂ ਜ਼ਰੂਰੀ ਜਿਹੜੀ ਗੱਲ ਸੀ ਕਿ ਲੰਬੇ ਸਮੇਂ ਤੋਂ ਮੈਂ ਡੀ ਸਾਹਿਬ ਨੂੰ ਵੀ ਕਹਿ ਕੇ ਆਇਆ ਸੀ ਕਿ ਜਿਹੜੇ ਪੁਰਾਣੇ ਇੱਥੇ ਡਾਕਟਰ ਬੈਠੇ ਆ, ਜਿਹੜੇ ਪ੍ਰਾਈਵੇਟ ਵੀ ਪ੍ਰੈਕਟਿਸ ਕਰ ਰਹੇ ਆ, ਉਹਨਾਂ 'ਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਉਹਨਾਂ ਦੀ ਬਦਲੀ ਕਿਉਂ ਨਹੀਂ ਹੋ ਰਹੀ? ਅੱਜ ਸਿਵਲ ਸਰਜਨ ਸਾਹਿਬ ਨੇ ਮੈਨੂੰ ਯਕੀਨ ਦਿਵਾਇਆ ਕਿ ਇੱਥੇ ਕਈ ਕਮੇਟੀ ਬਣਾਉਂਦੇ ਆ, ਜਿਹੜੇ ਵੀ ਬੰਦੇ, ਜਿਹੜੇ ਵੀ ਡਾਕਟਰ, ਕਿਉਂਕਿ ਹਰੇਕ ਡਾਕਟਰ ਨੂੰ ਮਾੜਾ ਨਹੀਂ ਕਹਿ ਸਕਦੇ ਆਪਾਂ।
ਉਹੀ ਡਾਕਟਰ ਦੇ ਖਿਲਾਫ ਕਾਰਵਾਈ ਚਾਹੁੰਦੇ ਆ ਜਿਹੜੇ ਪ੍ਰਾਈਵੇਟ ਪ੍ਰੈਕਟਿਸ ਕਰ ਰਹੇ ਆ, ਜਿਹੜੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ। ਸੋ ਉਹਦੇ ਬਾਰੇ ਵੀ ਮੈਂ ਸਿਵਲ ਸਰਜਨ ਸਾਹਿਬ ਨੂੰ ਕਿਹਾ, ਉਹਨਾਂ ਨੇ ਉਹ ਵੀ ਮੈਨੂੰ ਯਕੀਨ ਦਿਵਾਇਆ। ਇਹ ਜਿਹੜੀਆਂ ਮੰਗਾਂ ਸੀ, ਇਸ ਤੋਂ ਇਲਾਵਾ ਇੱਕ ਡਾਕਟਰ ਥਿੰਦ ਨੇ ਬੜੇ ਬਖੂਬੀ ਆਪਣਾ ਕੰਮ ਕਰਦੇ ਰਹੇ ਆ ਸਿਵਲ ਹਸਪੀਟਲ 'ਚ, ਉਹਨਾਂ ਦੀ ਜਿਹੜੀ ਕੁਰਸੀ ਲੰਬੇ ਸਮੇਂ ਤੋਂ ਖਾਲੀ ਪਈ ਆ। ਅੱਜ ਉਹਨਾਂ ਦੀ ਕਹਿੰਦੇ ਕੁਰਸੀ ਡਿਵਾਈਡ ਕਰਤੀ ਗਈ ਆ, ਤਿੰਨ ਦਿਨ ਸਰਜਨ ਤੇ ਤਿੰਨ ਦਿਨ ਜਿਹੜਾ ਸਪੈਸ਼ਲਿਸਟ ਆ ਉਹਨੂੰ ਲਾਤਾ ਗਿਆ, ਪਰ ਡਾਕਟਰਸ ਦੀ ਅਵੇਲੇਬਿਲਟੀ ਹੋਣੀ ਚਾਹੀਦੀ। ਇੰਨੇ ਦਿਨਾਂ ਬਾਅਦ ਛੁੱਟੀਆਂ 'ਤੇ ਗਏ ਉਹਨਾਂ ਨੂੰ ਤਕਰੀਬਨ ਵੀਹ ਤੋਂ ਪੱਚੀ ਦਿਨ ਹੋ ਗਏ ਤੇ ਜਿਹੜੀ ਉਹਨਾਂ ਦੀ ਐਡਜਸਟਮੈਂਟ ਆ ਹੁਣ ਕੀਤੀ ਜਾ ਰਹੀ ਆ। ਇਹ ਚੀਜ਼ਾਂ ਸੋਚਣ ਵਾਲੀਆਂ ਵਾ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਮੈਂ ਤੇ ਤੁਹਾਡੀ ਆਵਾਜ਼ ਬੁਲੰਦ ਕਰ ਸਕਦਾ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ। ਇਹ ਤੁਸੀਂ ਦੇਖਣਾ ਵਾ ਕਿ ਕਿਹਨੂੰ ਤੁਸੀਂ ਆਪਣਾ ਰਿਪਰੈਜ਼ੈਂਟੇਟਿਵ ਬਣਾਉਣਾ ਚਾਹੁੰਦੇ ਹੋ। ਇਹ ਜਿਹੜੀਆਂ ਬੜੀਆਂ ਜ਼ਰੂਰੀ ਗੱਲਾਂ।
ਕਾਰਨ ਕੀ ਮੰਨਦੇ ਕਿ ਅਫਸਰਾਂ ਦੀ, ਮਤਲਬ ਕਿ ਕਹਿ ਲਓ ਕਿ ਹਸਪੀਟਲ ਦੇ ਪ੍ਰਤੀ ਲਾਪਰਵਾਹੀ ਜਾਂ ਕਿਸੇ ਹਸਪੀਟਲ ਨੂੰ ਅਣਦੇਖਿਆ ਕਰਨਾ?
ਦੇਖੋ ਜੀ, ਲਾਪਰਵਾਹੀ ਸਭ ਤੋਂ ਵੱਡੀ ਗੱਲ ਆ। ਅਣਦੇਖਾ ਸਿਵਲ ਹਸਪੀਟਲ ਨੂੰ ਨਹੀਂ ਕੀਤਾ ਜਾ ਰਿਹਾ ਸਰਕਾਰ ਵੱਲੋਂ, ਪੂਰੇ ਜ਼ਿਲ੍ਹੇ ਕਪੂਰਥਲੇ ਨੂੰ ਕੀਤਾ ਜਾ ਰਿਹਾ, ਕਿਉਂਕਿ ਸਿਹਤ ਸਹੂਲਤ ਤੇ ਸਿੱਖਿਆ ਦੀ ਜਿਹੜੀ ਸਹੂਲਤ ਆ, ਇਹ ਪ੍ਰਮੁੱਖ ਜਿਹੜਾ ਏਜੰਡਾ ਸੀ ਬਦਲਾਅ ਵਾਲੀ ਸਰਕਾਰ ਦਾ, ਜਿੰਨਾ ਕਿ ਦੋਵਾਂ ਵਿੱਚ ਵੀ ਅੱਜ ਭਗਵੰਤ ਮਾਨ ਸਾਹਿਬ ਦਾ ਜੇ ਮੇਰੀ ਵੀਡੀਓ ਪਹੁੰਚੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕਪੂਰਥਲੇ 'ਤੇ ਵੀ ਜਾ ਕੇ ਥੋੜ੍ਹਾ ਤਰਸ ਖਾਓ। ਕਪੂਰਥਲੇ ਦੇ ਹਾਲਾਤ ਇੰਨੇ ਸੁਖਾਵੇਂ ਨਹੀਂ ਆ ਜਿੰਨੇ ਪੰਜਾਬ ਦੇ ਬਾਕੀ ਜਗ੍ਹਾ 'ਤੇ ਹੈਗੇ ਆ। ਸੋ ਸਿਹਤ ਸਹੂਲਤ ਜਿਹੜੀ ਆ ਉਹਨੂੰ ਦਰਕਿਨਾਰ ਕੀਤਾ ਜਾ ਰਿਹਾ ਕਪੂਰਥਲੇ ਦੇ ਵਿੱਚ, ਇਹਨੂੰ ਜਿਹੜਾ ਠੀਕ ਕਰਨਾ ਬੜਾ ਜ਼ਰੂਰੀ ਆ।
ਜੇ ਆਪਾਂ ਗੱਲ ਕਰੀਏ ਮੈਡੀਕਲ ਕਾਲਜ, ਜਿਹੜਾ ਅੱਜ ਵੀ ਕਹਿ ਲਓ ਕਿ ਕਦੀ ਉਹ ਪਟਾਕਾ ਮਾਰਕੀਟ ਹੁੰਦਾ ਤਾਂ ਕਦੀ ਉਹ ਕਿਸੇ ਕਿਸੇ ਅਲੱਗ-ਅਲੱਗ ਕਿਰਾਏ 'ਤੇ ਦਿੱਤਾ ਜਾਂਦਾ ਵਾ, ਅਤੇ ਕੱਲ੍ਹ ਸ਼ੂਟਿੰਗ ਵੀ ਚੱਲਦੀ ਪਈ ਸੀ। ਕਿਤੇ ਨਾ ਕਿਤੇ ਲੱਗਦਾ ਕਿ ਪ੍ਰਸ਼ਾਸਨ ਜਾਂ ਸਰਕਾਰ ਰਿਸਪੋਂਸੀਬਿਲਟੀ ਦਿਖਾ ਰਹੀ ਹੈ।
ਆ ਦੇਖੋ ਜੀ, ਰਾਤ ਦੀ ਇੱਕ ਵੀਡੀਓ ਆ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਟ ਅਪ ਕਰ ਲਿਆ। ਤੁਸੀਂ ਆਹ ਦੇਖ ਸਕਦੇ ਹੋ, ਆਹ ਦੇਖੋ ਜੀ, ਮੈਡੀਕਲ ਕਾਲਜ ਇੱਥੇ ਬਣਨਾ ਵਾ, ਆਹ ਉਹ ਜਗ੍ਹਾ ਵਾ। ਆਹ ਦੇਖੋ ਜੀ, ਰਾਤ ਉੱਥੇ ਆ, ਹੁਣ ਮੈਨੂੰ ਨਹੀਂ ਪਤਾ ਉੱਥੇ ਕੀ ਪ੍ਰੋਗਰਾਮ ਆ, ਲਾਈਟਾਂ ਲੂਟਾਂ ਲੱਗੀਆਂ ਸੀ, ਇੱਕ ਵਾਰੀ ਦੁਬਾਰਾ ਦੇਖ ਲਓ। ਆਹ ਦੇਖੋ ਜੀ, ਆਹ ਰਾਤ ਦਾ ਪ੍ਰੋਗਰਾਮ ਆ ਜਿੱਥੇ ਮੈਡੀਕਲ ਕਾਲਜ ਬਣਨਾ ਸੀ। ਕਦੀ ਤੇ ਇੱਥੇ ਪਟਾਕਾ ਮਾਰਕੀਟ ਲੱਗ ਜਾਂਦੀ, ਕਦੀ ਇੱਥੇ ਸਰਕਸ ਲਾ ਦਿੱਤੀ ਜਾਂਦੀ ਆ। ਹੁਣ ਕੋਈ ਲਾਈਟਨਿੰਗ ਹੋਈ ਪਈ ਆ, ਹੁਣ ਮੈਨੂੰ ਨਹੀਂ ਸਮਝ ਲੱਗਦੀ, ਜਾਂ ਤੇ ਇੱਥੇ ਮੈਨੂੰ ਲੱਗਦਾ ਜਿੱਥੇ ਤੱਕ ਮੇਰੀ ਜਾਣ, ਕਿਉਂਕਿ ਮੈਂ ਕਹਿਣਾ ਚਾਹੁੰਦਾ ਕਿਉਂਕਿ ਲਾਈਟਨਿੰਗ ਲੂਟਨਿੰਗ ਤੇ ਕੋਈ ਜਿਹੜੀ ਤਾਂ ਹੀ ਲੱਗਦੀ ਆ ਕੋਈ ਜਿਹੜਾ ਖੁਸ਼ੀ ਦਾ ਕੰਮ ਹੋਵੇ। ਮੈਨੂੰ ਲੱਗਦਾ ਇਹ ਵੀ ਕਿਰਾਏ 'ਤੇ ਦੇਣਾ ਸ਼ੁਰੂ ਕਰ ਦਿੱਤਾ ਵਾ ਮੈਡੀਕਲ ਕਾਲਜ ਜਗ੍ਹਾ। ਮੈਨੂੰ ਲੱਗਦਾ ਜਿਹੜਾ ਖੁਸ਼ੀਆਂ ਦਾ ਕੋਈ ਪ੍ਰੋਗਰਾਮ ਆ ਉਹਦੇ ਲਈ ਵੀ ਮੈਡੀਕਲ ਕਾਲਜ ਦੀ ਜਗ੍ਹਾ ਸਰਕੂਲਰ ਰੋਡ 'ਤੇ ਉਹ ਵੀ ਲੀਜ਼ 'ਤੇ ਦੇਣੀ ਸ਼ੁਰੂ ਕਰਤੀ ਆ। ਇਹ ਵੀਡੀਓ ਤੋਂ ਮੈਨੂੰ ਲੱਗਦਾ ਵਾ ਇਹਦਾ ਜ਼ਿੰਮੇਵਾਰ ਹੁਣ ਪ੍ਰਸ਼ਾਸਨ ਆ। ਮੈਡੀਕਲ ਕਾਲਜ ਤਾਂ ਮੈਨੂੰ ਲੱਗਦਾ ਕਿਤੇ ਬਣਦਾ ਦਿਖਦਾ ਨਹੀਂ ਪਿਆ। ਇਹ ਤਾਂ ਸਿਰਫ ਤੇ ਸਿਰਫ ਸਰਕਸ ਲਈ, ਪਟਾਕਾ ਮਾਰਕੀਟ ਲਈ ਤੇ ਆ ਹੁਣ ਜਿਹੜਾ ਹੁਣ ਇਹ ਪ੍ਰੋਗਰਾਮ ਹੋ ਰਹੇ ਖੁਸ਼ੀਆਂ ਵਾਲੇ, ਕੋਈ ਲਾਈਟਨਿੰਗ ਵਾਲੇ, ਇਹਨਾਂ ਲਈ ਰਹਿ ਗਈ ਆ ਤੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਸੋ ਭਗਵੰਤ ਮਾਨ ਸਾਹਿਬ, ਤੁਸੀਂ ਆਪ ਆਏ ਸੀਗੇ ਇੱਥੇ, ਜਿਹੜੇ ਆ ਨਕਸ਼ੇ ਵੀ ਤੁਸੀਂ ਕਹਿ ਗਏ ਸੀ ਪਾਸ ਹੋ ਗਏ ਆ। ਆਹ ਹੁਣ ਨਕਸ਼ੇ ਪਾਸ ਨਕਸ਼ੇ ਪਾਸ ਹੋਣ ਤੋਂ ਬਾਅਦ ਵੀ ਤੁਸੀਂ ਆਹ ਦੇਖ ਲਿਆ ਵਾ ਕਿ ਇੱਥੇ ਸਿਰਫ ਤੇ ਸਿਰਫ ਪ੍ਰੋਗਰਾਮ ਹੀ ਹੋ ਰਹੇ ਆ। ਸੋ ਇਹ ਜਿਹੜੀ ਆ ਬੜੀ ਵੱਡੀ ਕੋਤਾਹੀ ਆ ਸਰਕਾਰ ਵੱਲੋਂ ਵੀ ਇਹਦੇ ਬਾਰੇ।
ਤੁਹਾਡਾ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੀ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਖਿਲਵਾੜ ਕੀਤਾ ਜਾਂਦਾ ਵਾ।
ਦੇਖੋ ਜੀ, ਬਹੁਤ ਵੱਡਾ ਖਿਲਵਾੜ ਆ। ਇੱਕ ਮੈਡੀਕਲ ਕਾਲਜ ਜਿੱਥੇ ਬਣਨਾ ਹੋਵੇ, ਸਮੇਂ-ਸਮੇਂ ਤੇ ਸਾਡੇ ਵੱਲੋਂ ਮੰਗ ਚੱਕੀ ਗਈ ਹੋਵੇ, ਸਰਕਾਰਾਂ ਆਉਂਦੀਆਂ ਗਈਆਂ, ਜਾਂਦੀਆਂ ਗਈਆਂ, ਉੱਥੇ ਕੀ ਹੋ ਰਿਹਾ ਵਾ? ਸਰਕਸਾਂ ਚਲਾਈਆਂ ਜਾ ਰਹੀਆਂ ਉੱਥੇ, ਪਟਾਕਾ ਮਾਰਕੀਟ ਚਲਾਈ ਜਾ ਰਹੀ ਉੱਥੇ। ਹੁਣ ਆਹ ਰਾਤ ਨੂੰ ਦੇਖ ਲਓ ਤੁਸੀਂ, ਆਹ ਵੀਡੀਓ ਤੁਹਾਨੂੰ ਮੈਂ ਦਿਖਾਈ ਆ, ਇਹਦੇ ਵਿੱਚ ਤੁਸੀਂ ਆਪ ਦੇਖ ਲਿਆ ਲਾਈਟਿੰਗ ਹੋਈ ਪਈ ਆ ਉੱਥੇ, ਕੋਈ ਖੁਸ਼ੀਆਂ ਦੇ ਲੱਗਦਾ ਕੋਈ ਹੋਰ ਪ੍ਰੋਗਰਾਮ ਬੁੱਕ ਹੋਣ ਲੱਗ ਪਏ ਆ। ਸੋ ਇਹਦਾ ਹੁਣ ਰੱਬ ਹੀ ਰਾਖਾ ਵਾ। ਹੁਣ ਸਾਨੂੰ ਤੇ ਪਤਾ ਨਹੀਂ ਰਾਤ ਉੱਥੇ ਕੀ ਪ੍ਰੋਗਰਾਮ ਸੀ, ਇਹ ਹੁਣ ਰੱਬ ਜਾਣੇ ਜਾਂ ਪ੍ਰਸ਼ਾਸਨ ਜਾਣੇ, ਜਿਨ੍ਹਾਂ ਦੀ ਮਿਲੀ ਭੁਗਤ ਨਾਲ ਇਹ ਪ੍ਰੋਗਰਾਮ ਹੋਇਆ, ਇਹ ਹੁਣ ਸਾਨੂੰ ਤਾਂ ਨਹੀਂ ਪਤਾ। ਸੋ ਇਹ ਬੇਨਤੀਆਂ ਮੈਂ ਜਿਹੜੀਆਂ ਪ੍ਰਵਾਨ ਕਰਿਓ, ਹੁਣ ਲੋਕ ਸਮਝਦਾ ਹੋਣ।